ਪਤਾ ਮੈਨੂੰ ਪਿਆਰ ਨਾਲ ਹੀ ਬੁਲਾਉਣ ਲੱਗ ਜਵੇ। ਹੈ ਲਾ ਤਾਂ ਲਈ, ਚੱਲ ਦੇਖਦੀ ਆ। ਬੱਬੂ ਦੇ ਪਾਪੇ।
ਖੇਤ ਚੱਲੀ ਐ। ਹਾਏ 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 ਹਾਏ, ਇਹ ਤੜਕੀ ਲਾ ਲਈ ਸੁੱਖੀ ਦੀ ਭੈਣ ਦਾ ਕਾਹਨੂੰ ਹੁੰਦੀ ਕਲੇਸ਼ ਆਪਣਾ। ਇਹ ਤਾਂ ਸਮਾਂ ਕਿੰਨਾ ਕੁ ਹੋ ਗਿਆ ਨੀ?
ਪਰਛਾਵਾਂ ਦੇਖ ਲੈ ਕਿੱਥੇ ਕਾਇਆ, ਮੈਨੂੰ ਤਾਂ ਊਂ ਸ਼ਰਮ ਜੇ ਆਈ ਜਾਂਦੀ ਆ।
ਮੈਂ ਕਿਹਾ ਜਵਾਕ ਚੱਲੇ ਜੇ ਹੈ ਨਹੀਂ ਘਰੇ, ਮੈਂ ਕਿਹਾ ਇਲੂ ਇਲੂ ਨਾ ਕਰ ਲਈਏ।
ਚੋਰਾ ਲੰਗੜਾ, ਸ਼ਰਮ ਨਹੀਂ ਆਉਂਦੀ, ਡੱਬ ਕੇ ਮਰਨੇ ਨੂੰ ਲਵਾਉਂਦਾ ਸੁਰਖੀਆਂ ਹੈ। ਹਾਂ, ਲੱਛਣ ਕਰਨੇ ਨੂੰ ਲਵਾਈ ਸੀ ਮੇਰੇ ਸੁਰਖੀ।
ਆਪਣੇ ਨਹੀਂ ਹਿਸਾਬ ਚ ਆਉਂਦੀ ਗੱਲ ਇਹ, ਇਹਦਾ ਆਪਾਂ ਐਂ ਜੀਵਨ ਬਾਣੀ ਹੋਰੇ ਦੀ ਹਿਸਾਬ ਦੀ ਗੱਲ ਹੈ।
ਹੂੰ, ਮੈਂ ਮਰ ਜਾ ਵੇ, ਜਵਾਕ ਆ ਗਏ।